ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਵੱਖ-ਵੱਖ ਪੋਸਟਾਂ ਰਹਿਣ ਵਾਲੀਆਂ, ਜਿਹਦੇ ਵਿੱਚ 10ਵੀਂ ਪਾਸ, ਗ੍ਰੈਜੂਏਸ਼ਨ ਪਾਸ ਤੇ ਆਪਾਂ ਯੋਗਤਾ ਰੱਖਣ ਵਾਲੇ ਕੈਂਡੀਡੇਟ ਅਪਲਾਈ ਕਰ ਸਕਣਗੇ। ਪੂਰੀ ਜਾਣਕਾਰੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਨੋਟੀਫਿਕੇਸ਼ਨ ਦੀ ਸਾਰੀ ਜਾਣਕਾਰੀ ਵੀਡੀਓ 'ਚ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਉਹਨਾਂ ਦੇ ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਵੱਖ-ਵੱਖ ਪੋਸਟਾਂ ਜਾਰੀ ਕੀਤੀਆਂ ਗਈਆਂ ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ। ਸਭ ਤੋਂ ਪਹਿਲਾਂ ਪੋਸਟਾਂ, ਉਹਨਾਂ ਦੀ ਯੋਗਤਾ ਤੇ ਸੈਲਰੀ ਦੀ ਗੱਲ ਕਰ ਲੈਂਦੇ ਹਾਂ ਜੀ। Lower Division Clerk contractual based post ਹੈ ਜੀ ਇਹ, ਜਿਹਦੇ ਲਈ ਯੋਗਤਾ ਇਹਨਾਂ ਵੱਲੋਂ ਗ੍ਰੈਜੂਏਸ਼ਨ ਜਾਂ 10 years of services as clerk for ex serviceman, computer literate ਹੋਣਾ ਚਾਹੀਦਾ candidate, knowledge of computer, MS Office, speed ਤੁਹਾਡੀ 12,000 ਕੀ ਡਿਪਰੈਸ਼ਨਸ ਪਰ ਆਵਰ ਹੋਣੀ ਚਾਹੀਦੀ ਹੈ ਜੀ ਕੰਪਿਊਟਰ ਤੇ, basic knowledge of accounting, age ਤੁਹਾਡੀ ਲੈਸ ਦੈਨ 55 ਇਅਰਸ ਲਿਖਿਆ ਗਿਆ ਜੀ ਇਹਨਾਂ ਵੱਲੋਂ ਤੇ ਇਹਦੇ ਲਈ ਸੈਲਰੀ ਇਹਨਾਂ ਵੱਲੋਂ 16,000 ਰੁਪਿਆ ਲਿਖੀ ਗਈ ਹੈ ਜੀ ਕੰਸੋਲੀਡੇਟਡ। ਨੈਕਸਟ ਹੈ ਜੀ Electrician cum Dome Attendant contractual post ਹੈ ਜੀ ਇਹ ਵੀ ਤੇ ਯੋਗਤਾ ਇਹਦੇ ਲਈ should be matric from recognized board having ITI diploma as a electrician and must be conversant with the duties of dome attendant or 10 years of services as a ESM ex-serviceman, desirable 1 year experience in same capacity ਇਹਨਾਂ ਵੱਲੋਂ ਮੰਗਿਆ ਗਿਆ ਜੀ ਤੇ ਸੈਲਰੀ 12,383 ਰੁਪਏ ਇਸ ਪੋਸਟ ਦੇ ਲਈ ਦਿੱਤੀ ਜਾਊਗੀ ਜੀ। ਨੈਕਸਟ ਹੈ ਜੀ Dome Attendant cum Vaulter contractual base post ਹੈ ਜੀ ਇਹ ਵੀ, ਜਿਹਦੇ ਲਈ ਯੋਗਤਾ 10ਵੀਂ ਪਾਸ ਕਿਸੇ ਮਾਨਤਾ ਪ੍ਰਾਪਤ ਬੋਰਡ ਤੋਂ ਤੁਹਾਡੀ ਹੋਣੀ ਚਾਹੀਦੀ ਹੈ, 1 year experience as a dome attendant in a reputed institute ਤੇ must be conversant with the duties of vaulter or 10 years of services as a ESM ex serviceman, desirable 1 year experience same capacity ਦੇ ਵਿੱਚ ਇਹਨਾਂ ਵੱਲੋਂ ਮੰਗਿਆ ਗਿਆ ਜੀ। ਸੈਲਰੀ 12,383 ਰੁਪਏ ਕੰਸੋਲੀਡੇਟਡ ਇਹਨਾਂ ਵੱਲੋਂ ਲਿਖੀ ਗਈ ਹੈ ਜੀ। ਨੈਕਸਟ ਹੈ ਜੀ Computer Lab Attendant contractual based post ਹੈ ਤੇ ਯੋਗਤਾ 10ਵੀਂ ਪਾਸ ਕਿਸੇ ਮਾਨਤਾ ਪ੍ਰਾਪਤ ਬੋਰਡ ਤੋਂ ਤੁਹਾਡੀ ਹੋਣੀ ਚਾਹੀਦੀ ਹੈ, 1 year diploma in computer software hardware, 10 years of services as a ESM ex serviceman, desirable 1 year experience in same capacity ਇਹਨਾਂ ਵੱਲੋਂ ਮੰਗਿਆ ਗਿਆ ਜੀ। 13,081 ਰੁਪਏ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ ਜੀ। ਨੈਕਸਟ ਹੈ ਜੀ Nursing Assistant Female contractual based post ਹੈ ਜੀ। ਬੀਐਸਸੀ ਨਰਸਿੰਗ ਜਾਂ DIP in ANM, GNM and computer literate ਹੋਣਾ ਚਾਹੀਦਾ ਜੀ candidate with 1 year of experience, 10 years of services as a ESM lady, desirable 1 year experience in same capacity। 16,002 ਰੁਪਏ ਸੈਲਰੀ ਇਹਨਾਂ ਵੱਲੋਂ ਇਸ ਪੋਸਟ ਦੇ ਲਈ ਲਿਖੀ ਗਈ ਹੈ ਜੀ। ਨੈਕਸਟ ਹੈ ਜੀ Driver cum Groundsman contractual based post ਹੈ। ਮੈਟ੍ਰਿਕ ਜਾਂ 10 years services for ex serviceman ਇਹਨਾਂ ਵੱਲੋਂ ਲਿਖਿਆ ਗਿਆ ਜੀ ਤੇ valid heavy duty driving licence ਹੋਣਾ ਚਾਹੀਦਾ ਤੁਹਾਡੇ ਕੋਲ ਤੇ 12,383 ਰੁਪਏ ਇਸ ਪੋਸਟ ਦੇ ਲਈ ਸੈਲਰੀ ਰਹਿਣ ਵਾਲੀ ਹੈ ਜੀ। ਤੇ ਜਿਹੜੇ ਉਮੀਦਵਾਰ ਇਹਨਾਂ ਪੋਸਟਾਂ ਲਈ ਅਪਲਾਈ ਕਰਨਾ ਚਾਹੁੰਦੇ, ਇੱਕ 100 ਰੁਪਏ ਦਾ ਡਰਾਫਟ ਆ ਤੁਸੀਂ ਬਣਾਉਣਾ ਜੀ ਪ੍ਰਿੰਸੀਪਲ ਏਪੀਐਸ ਦੇ ਪੱਖ ਦੇ ਵਿੱਚ, ਜੋ ਕਿ ਬਿਆਸ ਵਿਖੇ ਪੇਏਬਲ ਹੋਣਾ ਚਾਹੀਦਾ ਹੈ ਤੇ 10 ਮਾਰਚ 2024 ਤੱਕ ਇਹਨਾਂ ਪੋਸਟਾਂ ਦੇ ਲਈ ਤੁਸੀਂ ਰਜਿਸਟਰਡ ਪੋਸਟ ਜਾਂ ਸਪੀਡ ਪੋਸਟ ਦੇ ਥਰੂ ਅਪਲਾਈ ਕਰ ਸਕਦੇ ਹੋ। ਡਾਇਰੈਕਟ ਵੀ ਇਹਨਾਂ ਦੇ ਦਫ਼ਤਰ ਵਿਖੇ ਜਾ ਕੇ ਜਮ੍ਹਾਂ ਕਰਵਾ ਸਕਦੇ ਹੋ। ਵੈਬਸਾਈਟ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ, ਉੱਥੋਂ ਤੁਸੀਂ ਲਿੰਕ ਲੈ ਸਕਦੇ ਹੋ। ਤੇ ਇਹ ਜੋ ਪੋਸਟਾਂ ਨੇ ਜੀ, ਆਰਮੀ ਪਬਲਿਕ ਸਕੂਲ ਬਿਆਸ ਵੱਲੋਂ ਜਾਰੀ ਕੀਤੀਆਂ ਗਈਆਂ। ਕੰਟੈਕਟ ਨੰਬਰ ਦਿੱਤੇ ਹੋਏ ਆ ਸਾਰੇ। ਵੈਬਸਾਈਟ ਦਾ ਨਾਮ ਵੀ ਤੁਸੀਂ ਨੋਟ ਕਰ ਲਓ ਜੀ, www.apsbeas.org। ਇਸ ਵੈਬਸਾਈਟ ਨੂੰ ਹੋਰ ਜਾਣਕਾਰੀ ਦੇ ਲਈ ਤੁਸੀਂ ਲੌਗਇਨ ਕਰ ਸਕਦੇ ਹੋ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਚੈਨਲ ਨੂੰ ਵੇਖਦੇ ਰਿਹਾ ਕਰੋ ਜੀ। ਧੰਨਵਾਦ।